Punjab ਸਰਕਾਰ ਵੱਲੋਂ ਸੂਬੇ 'ਚੋਂ ਨਸ਼ੇ ਦੇ ਕੋਹੜ ਨੂੰ ਖਤਮ ਕਰਨ ਲਈ ਸ਼ੁਰੂ ਕੀਤੀ ਗਈ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਇੱਕ ਲੋਕ ਲਹਿਰ ਬਣ ਚੁੱਕੀ ਹੈ। ਪੰਜਾਬ ਸਰਕਾਰ ਦੀ ਇਸ ਮੁਹਿੰਮ ਦਾ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਵੀ ਮਤੇ ਪਾ ਸਹਿਯੋਗ ਕੀਤਾ ਜਾ ਰਿਹਾ ਹੈ ਤੇ ਪੰਜਾਬ ਦੇ ਕਈ ਪਿੰਡ ਹੁਣ ਪੂਰੀ ਤਰ੍ਹਾਂ ਨਸ਼ਾ ਮੁਕਤ ਹੋ ਗਏ ਹਨ। ਇਸ ਮੁਹਿੰਮ ਦੇ ਤਹਿਤ ਹੁਣ ਤੱਕ ਪੁਲਿਸ ਦੇ ਵੱਲੋਂ 17,444 FIR ਦਰਜ ਕੀਤੀਆਂ ਗਈਆਂ ਹਨ। 27,087 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਜ਼ਬਤ ਕੀਤੀ ਗਈ ਹੈ। ਪੁਲਿਸ ਦੇ ਵੱਲੋਂ ਨਸ਼ਾ ਤਸਕਰਾਂ ਉੱਪਰ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਸ਼ਾ ਵੇਚ ਕੇ ਖੜੇ ਕੀਤੇ ਮਹਿਲ ਢਹਿ ਢੇਰੀ ਕੀਤੇ ਜਾ ਰਹੇ ਹਨ।
ਇਹ ਜਿਹੜਾ ਯੁੱਧ ਹੈ ਨਸ਼ਿਆਂ ਵਿਰੁੱਧ, ਇਹ ਇਕੱਲਾ ਪੁਲਿਸ ਦਾ ਕੰਮ ਨਹੀਂ, ਇਹਦੇ 'ਚ ਆਮ ਲੋਕਾਂ ਦੀ ਸ਼ਮੂਲੀਅਤ, ਇਹਨੂੰ ਜਨ ਅੰਦੋਲਨ ਬਣਾਉਣਾ ਪਊਗਾ ਔਰ ਬਣ ਵੀ ਰਿਹਾ, ਮੈਨੂੰ ਖੁਸ਼ੀ ਹੈ। WhatsApp ਦਾ ਇੱਕ ਨੰਬਰ ਹੈ 9779100200। ਜੇ ਇਸ ਨੰਬਰ ਤੇ ਤੁਸੀਂ ਸਾਨੂੰ ਕੋਈ ਇਨਫੋਰਮੇਸ਼ਨ ਦਿਓਗੇ ਕਿ ਇੱਥੇ ਇਸ ਮਹੱਲੇ 'ਚ, ਇਸ ਗਲੀ 'ਚ, ਇਸ ਪਿੰਡ 'ਚ, ਇਸ ਪਿੱਪਲ ਥੱਲੇ, ਇਸ ਬੋਹੜ ਥੱਲੇ ਨਸ਼ਾ ਵਿਕ ਰਿਹਾ ਹੈ, ਤਾਂ ਅਸੀਂ ਤੁਰੰਤ ਕਾਰਵਾਈ ਕਰਾਂਗੇ ਤੇ ਤੁਹਾਡਾ ਜਿਹੜਾ ਨਾਮ ਹੈ ਉਹ ਬਿਲਕੁਲ ਗੁਪਤ ਰੱਖਿਆ ਜਾਊ।
ਸਭ ਤੋਂ ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ Khanna ਦੇ ਕਿਸਾਨ ਇਨਕਲੇਵ ਵਿਖੇ ਪਹੁੰਚੇ ਹੋ। ਅੱਜ ਕਿਸਾਨ ਇਨਕਲੇਵ ਦੇ ਵਿੱਚ ਉਰੇ ਦੇ ਰੈਜ਼ੀਡੈਂਟਸ ਨੇ ਮੀਟਿੰਗ ਰੱਖੀ ਸੀ, ਜਿਹਦੇ ਵਿੱਚ ਉਚੇਚੇ ਤੌਰ ਤੇ ਬਹੁਤ ਵੱਡਾ ਇਕੱਠ ਹੋਇਆ ਔਰ ਇਸ ਕਿਸਾਨ ਇਨਕਲੇਵ ਦੇ ਵਿੱਚ ਸਾਡੀ ਜੋ ਇਹ ਸਭ ਤੋਂ ਅੱਛੀ ਕਾਲੋਨੀ ਹੈ, ਇਹਦੇ ਵਿੱਚ ਜਿਹੜਾ ਪਾਰਕ ਸੀ, ਉਸ ਪਾਰਕ ਦੇ ਵਿੱਚ ਜਿਹੜਾ ਓਪਨ ਜਿਮ ਹੈ, ਓਪਨ ਜਿਮ ਉਰੇ ਮਸ਼ੀਨਾਂ ਲਾਈਆਂ ਗਈਆਂ ਤਾਂ ਜੋ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਵੀਰ ਜਿਹੜਾ ਇਹਦਾ ਲਾਭ ਲੈ ਸਕਣ ਔਰ ਆਪਣੀ ਜਿਹੜੀ ਸਿਹਤ ਹੈ, ਆਪਣੀ ਸਿਹਤ ਮਤਲਬ ਉਹਨੂੰ ਨਿਰੋਗ ਰੱਖ ਸਕਣ। ਔਰ ਇਸ ਦੇ ਨਾਲ ਨਾਲ ਜਿਹੜਾ ਸਾਡੇ ਜਿਹੜੀ ਯੰਗ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਉਹ ਜਦੋਂ ਕੰਮਾਂ ਕਾਰਾਂ ਤੋਂ ਘਰੇ ਆਵੇ ਤਾਂ ਉਹ ਆ ਕੇ ਉਰੇ ਇਹ ਜਿੰਮ ਦਾ ਜਾਣੀ ਕਿ ਲਾਹਾ ਲੈ ਸਕੇ। ਸੋ ਇਸ ਸੰਬੰਧ ਦੇ ਵਿੱਚ ਅੱਜ ਮੀਟਿੰਗ ਹੋਈ ਸੀ। ਸੋ ਮੈਂ ਇੱਕ ਵਾਰ ਤੋਂ ਫੇਰ ਅੱਜ ਜਿਹੜਾ ਇਹ ਉਰੇ ਓਪਨ ਜਿਮ ਲੱਗਿਆ, ਇਹਦੇ ਉਦਘਾਟਨ ਦੇ ਮੌਕੇ ਤੇ ਮੈਂ ਸਾਰੇ ਕਿਸਾਨ ਇਨਕਲੇਵ ਵਾਸੀਆਂ ਨੂੰ, ਸਾਰੇ Khanna ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ। ਟੋਟਲ 6 ਜਿਮ ਆਏ ਨੇ ਜੀ, ਜਿਹੜੇ ਓਪਨ ਜਿਮ ਆਏ ਨੇ ਤੇ ਇਹ ਅਲੱਗ-ਅਲੱਗ ਜਗ੍ਹਾ ਤੇ ਲੱਗਣੇ ਨੇ। ਉਹਦੀ ਫਿਰ ਜਿਵੇਂ ਜਿਵੇਂ ਆਂਦਾ ਜਾਊਗਾ, ਅਸੀਂ ਤੁਹਾਨੂੰ ਦੱਸ ਦਿੱਤਾ।
ਹਾਂਜੀ, ਉਹ ਸਾਰੀਆਂ ਇੱਕ ਇੱਕ ਕਰਕੇ ਦੇਖਾਂਗੇ ਜੀ। ਜਿਹੜੀ ਇਹਨਾਂ ਚੋਂ ਵੈਸੇ ਤਾਂ ਸਾਰੀਆਂ ਮੰਗਾਂ ਮੈਨੂੰ ਲੱਗਦਾ A to Z ਸਾਰੀਆਂ ਮੰਨਣਯੋਗ ਨੇ ਤੇ ਇੱਕ ਇੱਕ ਕਰਕੇ ਅਸੀਂ ਸਾਰੀਆਂ ਇਹਨਾਂ ਦੀਆਂ ਡਿਮਾਂਡਸ ਨੇ ਜਿਹੜੀਆਂ ਪੂਰੀਆਂ ਕਰਦਾ। Thank you very much. ਸਭ ਤੋਂ ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ Khanna ਦੇ ਕਿਸਾਨ ਇਨਕਲੇਵ ਵਿਖੇ ਪਹੁੰਚੇ ਹੋ। ਅੱਜ ਕਿਸਾਨ ਇਨਕਲੇਵ ਦੇ ਵਿੱਚ ਉਰੇ ਦੇ ਰੈਜ਼ੀਡੈਂਟਸ ਨੇ ਮੀਟਿੰਗ ਰੱਖੀ ਸੀ, ਜਿਹਦੇ ਵਿੱਚ ਉਚੇਚੇ ਤੌਰ ਤੇ ਬਹੁਤ ਵੱਡਾ ਇਕੱਠ ਹੋਇਆ ਔਰ ਇਸ ਕਿਸਾਨ ਇਨਕਲੇਵ ਦੇ ਵਿੱਚ ਸਾਡੀ ਜੋ ਇਹ ਸਭ ਤੋਂ ਅੱਛੀ ਕਾਲੋਨੀ ਹੈ, ਇਹਦੇ ਵਿੱਚ ਜਿਹੜਾ ਪਾਰਕ ਸੀ, ਉਸ ਪਾਰਕ ਦੇ ਵਿੱਚ ਜਿਹੜਾ ਓਪਨ ਜਿੰਮ ਹੈ, ਓਪਨ ਜਿੰਮ ਉਰੇ ਮਸ਼ੀਨਾਂ ਲਾਈਆਂ ਗਈਆਂ ਤਾਂ ਜੋ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਵੀਰ ਜਿਹੜਾ ਇਹਦਾ ਲਾਭ ਲੈ ਸਕਣ ਔਰ ਆਪਣੀ ਜਿਹੜੀ ਸਿਹਤ ਹੈ, ਆਪਣੀ ਸਿਹਤ ਮਤਲਬ ਉਹਨੂੰ ਨਿਰੋਗ ਰੱਖ ਸਕਣ। ਔਰ ਇਸ ਦੇ ਨਾਲ ਨਾਲ ਜਿਹੜਾ ਸਾਡੇ ਜਿਹੜੀ ਯੰਗ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਉਹ ਜਦੋਂ ਕੰਮਾਂ ਕਾਰਾਂ ਤੋਂ ਘਰੇ ਆਵੇ ਤਾਂ ਉਹ ਆ ਕੇ ਉਰੇ ਇਹ ਜਿੰਮ ਦਾ ਜਾਣੀ ਕਿ ਲਾਹਾ ਲੈ ਸਕੇ। ਸੋ ਇਸ ਸੰਬੰਧ ਦੇ ਵਿੱਚ ਅੱਜ ਮੀਟਿੰਗ ਹੋਈ ਸੀ। ਸੋ ਮੈਂ ਇੱਕ ਵਾਰ ਤੋਂ ਫੇਰ ਅੱਜ ਜਿਹੜਾ ਇਹ ਉਰੇ ਓਪਨ ਜਿੰਮ ਲੱਗਿਆ, ਇਹਦੇ ਉਦਘਾਟਨ ਦੇ ਮੌਕੇ ਤੇ ਮੈਂ ਸਾਰੇ ਕਿਸਾਨ ਇਨਕਲੇਵ ਵਾਸੀਆਂ ਨੂੰ, ਸਾਰੇ Khanna ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਟੋਟਲ 6 ਜਿੰਮ ਆਏ ਨੇ ਜੀ, ਜਿਹੜੇ ਓਪਨ ਜਿੰਮ ਆਏ ਨੇ ਤੇ ਇਹ ਅਲੱਗ-ਅਲੱਗ ਜਗ੍ਹਾ ਤੇ ਲੱਗਣੇ ਨੇ। ਉਹਦੀ ਫਿਰ ਜਿਵੇਂ ਜਿਵੇਂ ਆਂਦਾ ਜਾਊਗਾ, ਅਸੀਂ ਤੁਹਾਨੂੰ ਦੱਸ ਦੇਵਾਂਗੇ। ਹਾਂਜੀ, ਉਹ ਸਾਰੀਆਂ ਇੱਕ ਇੱਕ ਕਰਕੇ ਦੇਖਾਂਗੇ ਜੀ। ਜਿਹੜੀ ਇਹਨਾਂ ਚੋਂ ਵੈਸੇ ਤਾਂ ਸਾਰੀਆਂ ਮੰਗਾਂ ਮੈਨੂੰ ਲੱਗਦਾ A to Z ਸਾਰੀਆਂ ਮੰਨਣਯੋਗ ਨੇ ਤੇ ਇੱਕ ਇੱਕ ਕਰਕੇ ਅਸੀਂ ਸਾਰੀਆਂ ਇਹਨਾਂ ਦੀਆਂ ਡਿਮਾਂਡਸ ਨੇ ਜਿਹੜੀਆਂ ਪੂਰੀਆਂ ਕਰਦਾ। Thank you very much. ਸਭ ਤੋਂ ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ Khanna ਦੇ ਕਿਸਾਨ ਇਨਕਲੇਵ ਵਿਖੇ ਪਹੁੰਚੇ ਹੋ। ਅੱਜ ਕਿਸਾਨ ਇਨਕਲੇਵ ਦੇ ਵਿੱਚ ਉਰੇ ਦੇ ਰੈਜ਼ੀਡੈਂਟਸ ਨੇ ਮੀਟਿੰਗ ਰੱਖੀ ਸੀ, ਜਿਹਦੇ ਵਿੱਚ ਉਚੇਚੇ ਤੌਰ ਤੇ ਬਹੁਤ ਵੱਡਾ ਇਕੱਠ ਹੋਇਆ ਔਰ ਇਸ ਕਿਸਾਨ ਇਨਕਲੇਵ ਦੇ ਵਿੱਚ ਸਾਡੀ ਜੋ ਇਹ ਸਭ ਤੋਂ ਅੱਛੀ ਕਾਲੋਨੀ ਹੈ, ਇਹਦੇ ਵਿੱਚ ਜਿਹੜਾ ਪਾਰਕ ਸੀ, ਉਸ ਪਾਰਕ ਦੇ ਵਿੱਚ ਜਿਹੜਾ ਓਪਨ ਜਿੰਮ ਹੈ, ਓਪਨ ਜਿੰਮ ਉਰੇ ਮਸ਼ੀਨਾਂ ਲਾਈਆਂ ਗਈਆਂ ਤਾਂ ਜੋ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਵੀਰ ਜਿਹੜਾ ਇਹਦਾ ਲਾਭ ਲੈ ਸਕਣ ਔਰ ਆਪਣੀ ਜਿਹੜੀ ਸਿਹਤ ਹੈ, ਆਪਣੀ ਸਿਹਤ ਮਤਲਬ ਉਹਨੂੰ ਨਿਰੋਗ ਰੱਖ ਸਕਣ। ਔਰ ਇਸ ਦੇ ਨਾਲ ਨਾਲ ਜਿਹੜਾ ਸਾਡੇ ਜਿਹੜੀ ਯੰਗ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਉਹ ਜਦੋਂ ਕੰਮਾਂ ਕਾਰਾਂ ਤੋਂ ਘਰੇ ਆਵੇ ਤਾਂ ਉਹ ਆ ਕੇ ਉਰੇ ਇਹ ਜਿੰਮ ਦਾ ਜਾਣੀ ਕਿ ਲਾਹਾ ਲੈ ਸਕੇ। ਸੋ ਇਸ ਸੰਬੰਧ ਦੇ ਵਿੱਚ ਅੱਜ ਮੀਟਿੰਗ ਹੋਈ ਸੀ। ਸੋ ਮੈਂ ਇੱਕ ਵਾਰ ਤੋਂ ਫੇਰ ਅੱਜ ਜਿਹੜਾ ਇਹ ਉਰੇ ਓਪਨ ਜਿੰਮ ਲੱਗਿਆ, ਇਹਦੇ ਉਦਘਾਟਨ ਦੇ ਮੌਕੇ ਤੇ ਮੈਂ ਸਾਰੇ ਕਿਸਾਨ ਇਨਕਲੇਵ ਵਾਸੀਆਂ ਨੂੰ, ਸਾਰੇ Khanna ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਟੋਟਲ 6 ਜਿੰਮ ਆਏ ਨੇ ਜੀ, ਜਿਹੜੇ ਓਪਨ ਜਿੰਮ ਆਏ ਨੇ ਤੇ ਇਹ ਅਲੱਗ-ਅਲੱਗ ਜਗ੍ਹਾ ਤੇ ਲੱਗਣੇ ਨੇ। ਉਹਦੀ ਫਿਰ ਜਿਵੇਂ ਜਿਵੇਂ ਆਂਦਾ ਜਾਊਗਾ, ਅਸੀਂ ਤੁਹਾਨੂੰ ਦੱਸ ਦੇਵਾਂਗੇ।
ਹਾਂਜੀ, ਉਹ ਸਾਰੀਆਂ ਇੱਕ ਇੱਕ ਕਰਕੇ ਦੇਖਾਂਗੇ ਜੀ। ਜਿਹੜੀ ਇਹਨਾਂ ਚੋਂ ਵੈਸੇ ਤਾਂ ਸਾਰੀਆਂ ਮੰਗਾਂ ਮੈਨੂੰ ਲੱਗਦਾ A to Z ਸਾਰੀਆਂ ਮੰਨਣਯੋਗ ਨੇ ਤੇ ਇੱਕ ਇੱਕ ਕਰਕੇ ਅਸੀਂ ਸਾਰੀਆਂ ਇਹਨਾਂ ਦੀਆਂ ਡਿਮਾਂਡਸ ਨੇ ਜਿਹੜੀਆਂ ਪੂਰੀਆਂ ਕਰ ਦਾਂਗੇ। Thank you very much.
ਸਭ ਕਿਸ ਅੱਜ ਆਏ ਪਹੁੰਚੇ?
ਸਭ ਤੋਂ ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ Khanna ਦੇ ਕਿਸਾਨ ਇਨਕਲੇਵ ਵਿਖੇ ਪਹੁੰਚੇ ਹੋ। ਅੱਜ ਕਿਸਾਨ ਇਨਕਲੇਵ ਦੇ ਵਿੱਚ ਉਰੇ ਦੇ ਰੈਜ਼ੀਡੈਂਟਸ ਨੇ ਮੀਟਿੰਗ ਰੱਖੀ ਸੀ, ਜਿਹਦੇ ਵਿੱਚ ਉਚੇਚੇ ਤੌਰ ਤੇ ਬਹੁਤ ਵੱਡਾ ਇਕੱਠ ਹੋਇਆ ਔਰ ਇਸ ਕਿਸਾਨ ਇਨਕਲੇਵ ਦੇ ਵਿੱਚ ਸਾਡੀ ਜੋ ਇਹ ਸਭ ਤੋਂ ਅੱਛੀ ਕਾਲੋਨੀ ਹੈ, ਇਹਦੇ ਵਿੱਚ ਜਿਹੜਾ ਪਾਰਕ ਸੀ, ਉਸ ਪਾਰਕ ਦੇ ਵਿੱਚ ਜਿਹੜਾ ਓਪਨ ਜਿੰਮ ਹੈ, ਓਪਨ ਜਿੰਮ ਉਰੇ ਮਸ਼ੀਨਾਂ ਲਾਈਆਂ ਗਈਆਂ ਤਾਂ ਜੋ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਵੀਰ ਜਿਹੜਾ ਇਹਦਾ ਲਾਭ ਲੈ ਸਕਣ ਔਰ ਆਪਣੀ ਜਿਹੜੀ ਸਿਹਤ ਹੈ, ਆਪਣੀ ਸਿਹਤ ਮਤਲਬ ਉਹਨੂੰ ਨਿਰੋਗ ਰੱਖ ਸਕਣ। ਔਰ ਇਸ ਦੇ ਨਾਲ ਨਾਲ ਜਿਹੜਾ ਸਾਡੇ ਜਿਹੜੀ ਯੰਗ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਉਹ ਜਦੋਂ ਕੰਮਾਂ ਕਾਰਾਂ ਤੋਂ ਘਰੇ ਆਵੇ ਤਾਂ ਉਹ ਆ ਕੇ ਉਰੇ ਇਹ ਜਿੰਮ ਦਾ ਜਾਣੀ ਕਿ ਲਾਹਾ ਲੈ ਸਕੇ। ਸੋ ਇਸ ਸੰਬੰਧ ਦੇ ਵਿੱਚ ਅੱਜ ਮੀਟਿੰਗ ਹੋਈ ਸੀ। ਸੋ ਮੈਂ ਇੱਕ ਵਾਰ ਤੋਂ ਫੇਰ ਅੱਜ ਜਿਹੜਾ ਇਹ ਉਰੇ ਓਪਨ ਜਿੰਮ ਲੱਗਿਆ, ਇਹਦੇ ਉਦਘਾਟਨ ਦੇ ਮੌਕੇ ਤੇ ਮੈਂ ਸਾਰੇ ਕਿਸਾਨ ਇਨਕਲੇਵ ਵਾਸੀਆਂ ਨੂੰ, ਸਾਰੇ Khanna ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਕਿੰਨੇ ਜਿੰਮ ਲੱਗਣਗੇ ਹੋਰ ਸ਼ਹਿਰ ਵਿੱਚ?
ਟੋਟਲ 6 ਜਿੰਮ ਆਏ ਨੇ ਜੀ, ਜਿਹੜੇ ਓਪਨ ਜਿੰਮ ਆਏ ਨੇ ਤੇ ਇਹ ਅਲੱਗ-ਅਲੱਗ ਜਗ੍ਹਾ ਤੇ ਲੱਗਣੇ ਨੇ। ਉਹਦੀ ਫਿਰ ਜਿਵੇਂ ਜਿਵੇਂ ਆਂਦਾ ਜਾਊਗਾ, ਅਸੀਂ ਤੁਹਾਨੂੰ ਦੱਸ ਦੇਵਾਂਗੇ।
ਕਿਸਾਨ ਇਨਕਲੇਵ ਦੇ ਲੋਕਾਂ ਦੀ ਮੰਗਾਂ ਰੱਖੀ ਤੁਹਾਡੇ ਕੋਲ।
ਹਾਂਜੀ, ਉਹ ਸਾਰੀਆਂ ਇੱਕ ਇੱਕ ਕਰਕੇ ਦੇਖਾਂਗੇ ਜੀ। ਜਿਹੜੀ ਇਹਨਾਂ ਚੋਂ ਵੈਸੇ ਤਾਂ ਸਾਰੀਆਂ ਮੰਗਾਂ ਮੈਨੂੰ ਲੱਗਦਾ A to Z ਸਾਰੀਆਂ ਮੰਨਣਯੋਗ ਨੇ ਤੇ ਇੱਕ ਇੱਕ ਕਰਕੇ ਅਸੀਂ ਸਾਰੀਆਂ ਇਹਨਾਂ ਦੀਆਂ ਡਿਮਾਂਡਸ ਨੇ ਜਿਹੜੀਆਂ ਪੂਰੀਆਂ ਕਰ ਦਾਂਗੇ। Thank you very much.
ਸਭ ਕਿਸ ਅੱਜ ਆਏ ਪਹੁੰਚੇ?
ਸਭ ਤੋਂ ਪਹਿਲਾਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ, ਤੁਸੀਂ ਅੱਜ ਕਵਰੇਜ ਕਰਨ ਲਈ Khanna ਦੇ ਕਿਸਾਨ ਇਨਕਲੇਵ ਵਿਖੇ ਪਹੁੰਚੇ ਹੋ। ਅੱਜ ਕਿਸਾਨ ਇਨਕਲੇਵ ਦੇ ਵਿੱਚ ਉਰੇ ਦੇ ਰੈਜ਼ੀਡੈਂਟਸ ਨੇ ਮੀਟਿੰਗ ਰੱਖੀ ਸੀ, ਜਿਹਦੇ ਵਿੱਚ ਉਚੇਚੇ ਤੌਰ ਤੇ ਬਹੁਤ ਵੱਡਾ ਇਕੱਠ ਹੋਇਆ ਔਰ ਇਸ ਕਿਸਾਨ ਇਨਕਲੇਵ ਦੇ ਵਿੱਚ ਸਾਡੀ ਜੋ ਇਹ ਸਭ ਤੋਂ ਅੱਛੀ ਕਾਲੋਨੀ ਹੈ, ਇਹਦੇ ਵਿੱਚ ਜਿਹੜਾ ਪਾਰਕ ਸੀ, ਉਸ ਪਾਰਕ ਦੇ ਵਿੱਚ ਜਿਹੜਾ ਓਪਨ ਜਿੰਮ ਹੈ, ਓਪਨ ਜਿੰਮ ਉਰੇ ਮਸ਼ੀਨਾਂ ਲਾਈਆਂ ਗਈਆਂ ਤਾਂ ਜੋ ਸਾਡੀਆਂ ਮਾਤਾਵਾਂ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ ਵੀਰ ਜਿਹੜਾ ਇਹਦਾ ਲਾਭ ਲੈ ਸਕਣ ਔਰ ਆਪਣੀ ਜਿਹੜੀ ਸਿਹਤ ਹੈ, ਆਪਣੀ ਸਿਹਤ ਮਤਲਬ ਉਹਨੂੰ ਨਿਰੋਗ ਰੱਖ ਸਕਣ। ਔਰ ਇਸ ਦੇ ਨਾਲ ਨਾਲ ਜਿਹੜਾ ਸਾਡੇ ਜਿਹੜੀ ਯੰਗ ਜਨਰੇਸ਼ਨ ਹੈ, ਨਵੀਂ ਪੀੜ੍ਹੀ ਹੈ, ਉਹ ਜਦੋਂ ਕੰਮਾਂ ਕਾਰਾਂ ਤੋਂ ਘਰੇ ਆਵੇ ਤਾਂ ਉਹ ਆ ਕੇ ਉਰੇ ਇਹ ਜਿੰਮ ਦਾ ਜਾਣੀ ਕਿ ਲਾਹਾ ਲੈ ਸਕੇ। ਸੋ ਇਸ ਸੰਬੰਧ ਦੇ ਵਿੱਚ ਅੱਜ ਮੀਟਿੰਗ ਹੋਈ ਸੀ। ਸੋ ਮੈਂ ਇੱਕ ਵਾਰ ਤੋਂ ਫੇਰ ਅੱਜ ਜਿਹੜਾ ਇਹ ਉਰੇ ਓਪਨ ਜਿੰਮ ਲੱਗਿਆ, ਇਹਦੇ ਉਦਘਾਟਨ ਦੇ ਮੌਕੇ ਤੇ ਮੈਂ ਸਾਰੇ ਕਿਸਾਨ ਇਨਕਲੇਵ ਵਾਸੀਆਂ ਨੂੰ, ਸਾਰੇ Khanna ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ।
ਕਿੰਨੇ ਜਿੰਮ ਲੱਗਣਗੇ ਹੋਰ ਸ਼ਹਿਰ ਵਿੱਚ?
ਟੋਟਲ 6 ਜਿੰਮ ਆਏ ਨੇ ਜੀ, ਜਿਹੜੇ ਓਪਨ ਜਿੰਮ ਆਏ ਨੇ ਤੇ ਇਹ ਅਲੱਗ-ਅਲੱਗ ਜਗ੍ਹਾ ਤੇ ਲੱਗਣੇ ਨੇ। ਉਹਦੀ ਫਿਰ ਜਿਵੇਂ ਜਿਵੇਂ ਆਂਦਾ ਜਾਊਗਾ, ਅਸੀਂ ਤੁਹਾਨੂੰ ਦੱਸ ਦੇਵਾਂਗੇ।
ਕਿਸਾਨ ਇਨਕਲੇਵ ਦੇ ਲੋਕਾਂ ਦੀ ਮੰਗਾਂ ਰੱਖੀ ਤੁਹਾਡੇ ਕੋਲ।
ਹਾਂਜੀ, ਉਹ ਸਾਰੀਆਂ ਇੱਕ ਇੱਕ ਕਰਕੇ ਦੇਖਾਂਗੇ ਜੀ। ਜਿਹੜੀ ਇਹਨਾਂ ਚੋਂ ਵੈਸੇ ਤਾਂ ਸਾਰੀਆਂ ਮੰਗਾਂ ਮੈਨੂੰ ਲੱਗਦਾ A to Z ਸਾਰੀਆਂ ਮੰਨਣਯੋਗ ਨੇ ਤੇ ਇੱਕ ਇੱਕ ਕਰਕੇ ਅਸੀਂ ਸਾਰੀਆਂ ਇਹਨਾਂ ਦੀਆਂ ਡਿਮਾਂਡਸ ਨੇ ਜਿਹੜੀਆਂ ਪੂਰੀਆਂ ਕਰ ਦਾਂਗੇ। Thank you very much.